ਦੇਖੋ, ਇਹ ਸੋਫਾ ਮੇਰਾ ਅਠਤਾਲੀ ਹਜ਼ਾਰ ਰੁਪਏ ਦਾ ਸੋਫਾ ਸੀ, ਹੁਣ ਇਹ ਛੱਤੀ। ਛੇ ਸੀਟਰ ਸੋਫਾ, ਨਾਲ ਟੇਬਲ, ਦੋ ਪਫੀ। ਛੱਤੀ ਛੱਤੀ ਹਜ਼ਾਰ ਦੇ ਤੋਹਫੇ ਨੇ। ਚੈਲੰਜ ਹੈ ਸਾਰੇ ਇੰਡੀਆ ਨੂੰ। ਕੋਈ ਵੀ ਮਤਲਬ ਇਹ ਡਿਜ਼ਾਈਨ ਨੇ ਨਾ ਜਿਹੜੇ ਕੋਈ ਦੇ ਨਹੀਂ ਸਕਦਾ। ਸੱਤ ਸੀਟਰ ਸੋਫਾ ਛੱਤੀ ਹਜ਼ਾਰ ਰੁਪਏ ਦਾ, ਨਾਲ ਇਹਦੇ ਟੇਬਲ ਲਾ ਕੇ ਦਊਂਗਾ, ਬਟ ਜਿਹੜਾ ਟੇਬਲ ਲਾ ਕੇ ਦਊਂਗਾ ਉਹ ਕੱਪੜੇ ਨਾਲ ਦਾ ਹੋਊਗਾ। ਇਹ ਅਠਾਈ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਤੱਕ ਓਨਲੀ ਨਿਊ ਈਅਰ ਤੇ ਸੇਲ ਹੈ ਇਹ, ਨਿਊ ਈਅਰ ਤੇ।
ਹੋਲਸੇਲ ਦੇ ਵੀ ਰੇਟਾਂ ਨਾਲੋਂ ਵੀ ਘੱਟ ਰੇਟਾਂ ਦੇ ਉੱਤੇ ਜਿਹੜੇ ਸੋਫੇ ਦੇ ਰਹੇ ਨੇ ਤੇ ਗੱਲਬਾਤ ਕਰਦੇ ਆ ਓਨਰ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਜੀ, ਕੀ ਕਹਿ ਰਹੇ ਹੋ?
Welcome to Alakya Furniture. ਅੱਜ ਮੈਂ ਤੁਹਾਨੂੰ ਛੱਤੀ ਛੱਤੀ ਹਜ਼ਾਰ ਦੇ ਤੋਹਫੇ ਦੇਣ ਜਾ ਰਿਹਾ ਨਿਊ ਈਅਰ ਤੇ।
ਜੀ।
ਅਠਾਈ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਤੱਕ ਤੁਹਾਨੂੰ ਤੋਹਫੇ ਦੇਣ ਜਾ ਰਿਹਾ ਛੱਤੀ ਛੱਤੀ ਹਜ਼ਾਰ ਦੇ। ਦੇਖੋ, ਇਹ ਸੋਫਾ ਮੇਰਾ ਅਠਤਾਲੀ ਹਜ਼ਾਰ ਰੁਪਏ ਦਾ ਸੋਫਾ ਸੀ, ਹੁਣ ਇਹ ਛੱਤੀ। ਛੇ ਸੀਟਰ ਸੋਫਾ, ਨਾਲ ਟੇਬਲ, ਦੋ ਪਫੀ।
ਜੀ।
ਇਹ ਸੋਫਾ ਦਿਖਾਓ ਮੇਰਾ। ਇਹ ਵੀ ਮੇਰਾ ਅਠਤਾਲੀ ਹਜ਼ਾਰ ਦਾ ਸੋਫਾ ਸੀ। ਛੇ ਸੀਟਰ ਸੋਫਾ, ਨਾਲ ਗੋਲ ਟੇਬਲ ਹੈ, ਦੋ ਪਫੀ ਹੈ, ਮਤਲਬ ਅੱਠ ਜਾਣੇ ਤੇ ਬੈਠ ਸਕਦੇ ਹੈ।
ਜੀ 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 ਜੀ
ਦੇਖੋ, ਛੇ ਸੀਟਰ ਸੋਫਾ
ਜੀ
ਨਾਲ ਟੇਬਲ, ਟੂ ਪਫੀ। ਇਹ ਵੀ ਮੇਰਾ ਛੱਤੀ ਹਜ਼ਾਰ ਰੁਪਏ ਦਾ। ਛੱਤੀ ਛੱਤੀ ਹਜ਼ਾਰ ਦੇ ਤੋਹਫੇ ਨੇ। ਚੈਲੰਜ ਹੈ ਸਾਰੇ ਇੰਡੀਆ ਨੂੰ। ਕੋਈ ਵੀ ਮਤਲਬ ਇਹ ਡਿਜ਼ਾਈਨ ਨੇ ਨਾ ਜਿਹੜੇ ਕੋਈ ਦੇ ਨਹੀਂ ਸਕਦਾ। ਇਹ ਸੋਫਾ ਦੇਖੋ ਮੇਰਾ, ਸੱਤ ਸੀਟਰ ਸੋਫਾ ਤਿੰਨ ਦੋ ਦੋ ਵਿਦਆਊਟ ਟੇਬਲ। ਇਹਦਾ ਰੇਟ ਹੈਗਾ ਬਿਆਲੀ ਹਜ਼ਾਰ ਰੁਪਏ। ਪਹਿਲਾਂ ਰੇਟ ਹੁੰਦਾ ਸੀ ਸੱਠ ਹਜ਼ਾਰ ਰੁਪਏ, ਹੁਣ ਰੇਟ ਇਹਦਾ ਬਿਆਲੀ ਹਜ਼ਾਰ ਰੁਪਏ ਟੇਬਲ ਬਿਨਾਂ ਟੇਬਲ ਤੋਂ। ਇਹਦਾ ਜਿਹੜਾ ਰੇਟ ਹੈ ਬਿਨਾਂ ਟੇਬਲ ਤੋਂ। ਇਹ ਸੋਫਾ ਦਿਖਾਓ ਮੇਰਾ, ਸੱਤ ਸੀਟਰ ਸੋਫਾ ਛੱਤੀ ਹਜ਼ਾਰ ਰੁਪਏ ਦਾ, ਨਾਲ ਇਹਦੇ ਟੇਬਲ ਲਾ ਕੇ ਦਊਂਗਾ, ਬਟ ਜਿਹੜਾ ਟੇਬਲ ਲਾ ਕੇ ਦਊਂਗਾ ਉਹ ਕੱਪੜੇ ਨਾਲ ਦਾ ਹੋਊਗਾ, ਜਿਵੇਂ ਪਹਿਲਾਂ ਤੁਹਾਨੂੰ ਸੋਫੇ ਦਿਖਾਏ ਨੇ ਉਹਨਾਂ ਵਾਂਗੂ। ਛੱਤੀ ਹਜ਼ਾਰ ਰੁਪਏ ਦਾ ਸੱਤ ਸੀਟਰ ਸੋਫਾ ਅਠਤਾਲੀ ਹਜ਼ਾਰ ਵਾਲਾ। ਆਜੋ, ਤੁਹਾਨੂੰ ਮੈਂ ਇੱਧਰ ਵੀ ਦਿਖਾ ਦਿਓ ਇੱਕ ਸੋਫਾ ਮੇਰਾ। ਛੱਤੀ ਛੱਤੀ ਹਜ਼ਾਰ ਦੇ ਤੋਹਫੇ ਦਿਖਾ ਦਿਓ ਅੱਜ ਕਸਟਮਰ ਨੂੰ। ਛੱਤੀ ਹਜ਼ਾਰ ਦਾ ਸੋਫਾ, ਸੱਤ ਸੀਟਰ ਸੋਫਾ ਛੱਤੀ ਹਜ਼ਾਰ ਰੁਪਏ ਦਾ ਵਿਦ ਟੇਬਲ। ਸੌਫਟ ਸੋਫੇ ਨੇ, ਬਹੁਤ ਜ਼ਿਆਦਾ ਸੌਫਟ, ਬੈਠਣ ਲੱਗੇ ਹੀ ਮਜ਼ਾ ਆਊਗਾ ਤੁਹਾਨੂੰ, ਬਹੁਤ ਕੰਫਰਟੇਬਲ ਸੋਫੇ ਨੇਗੇ। ਆ ਜਾਓ, ਹੋਰ ਦਿਖਾ ਦਿਓ। ਅੱਜ ਆਪਾਂ ਹੋਰ ਸੋਫੇ ਕੋਈ ਨਹੀਂ ਦਿਖਾਣੇ, ਇਕੱਲੇ ਜਿਹੜੇ ਆਪਾਂ ਨੇ ਸੇਲ ਲਾਈ ਆ ਸੋਫੇ ਦੀ, ਉਹੀ ਸੋਫੇ ਦਿਖਾਣੇ ਆ। ਕਿਉਂ ਚਾਵਲਾ ਜੀ? ਇਹ ਸੱਤ ਸੀਟਰ ਸੋਫਾ ਵਿਦਆਊਟ ਟੇਬਲ, ਜਿਹੜੇ ਚਾਈਨਾ ਦੇ ਟੇਬਲ ਨੇ ਉਹਨਾਂ ਦਾ ਸੋਫੇ 'ਚ ਰੇਟ ਨਹੀਂ ਹੋਊਗਾ। ਅਠਤਾਲੀ ਹਜ਼ਾਰ ਰੁਪਏ ਦਾ। ਪਹਿਲਾਂ ਰੇਟ ਹੁੰਦਾ ਸੀ ਸੱਤਰ ਹਜ਼ਾਰ ਰੁਪਏ, ਹੁਣ ਹੈਗਾ ਅਠਤਾਲੀ ਹਜ਼ਾਰ ਰੁਪਏ।
ਦਾ ਕਲੋਜ਼ ਕਰਕੇ ਦਿਓ। ਜੀ, ਤਾਂ ਬਹੁਤ ਵਧੀਆ ਜਿਹੜਾ ਦੱਸ ਰਹੇ ਨੇ ਕਿ ਹਰ ਇੱਕ ਸੋਫਾ ਤੁਹਾਨੂੰ ਵਧੀਆ ਜਿਹੜੇ ਦਿਖਾ ਰਹੇ ਨੇ। ਹੋਰ ਦਿਖਾਓ ਪਲੀਜ਼।
ਆਜੋ ਆਜੋ, ਦਿਖਾਵਾਂ।
ਜੀ ਜੀ ਜੀ
ਇਕਵੰਜਾ ਹਜ਼ਾਰ ਰੁਪਏ ਵਾਲਾ ਸੋਫਾ ਛੱਤੀ ਹਜ਼ਾਰ ਰੁਪਏ 'ਚ।
ਬਸ ਬੁੱਕ ਕਰਵਾਈ ਚਲੋ ਮੈਨੂੰ ਆਨਲਾਈਨ ਫੋਨ ਕਰ ਕਰਕੇ।
ਛੱਤੀ ਹਜ਼ਾਰ ਰੁਪਏ ਦਾ ਸੋਫਾ, ਕਿਆ ਬਾਤ ਹੈ ਜੀ। ਇਕਵੰਜਾ ਹਜ਼ਾਰ ਵਾਲਾ ਛੱਤੀ ਹਜ਼ਾਰ ਰੁਪਏ ਚ ਦੇ ਰਹੇ ਨੇ, ਤਾਂ ਬਹੁਤ ਵੱਡੀ ਗੱਲ ਹੈ। ਤਾਂ ਹੋਰ ਕੀ ਕਹਿ ਰਹੇ ਹੋ ਭਾਜੀ ਜੀ?
ਦੇਖੋ, ਇਹ ਸੋਫੇ ਦੀ ਸੀਟਿੰਗ ਦੇਖੋ, ਛੇ ਸੀਟਾਂ ਸੋਫੇ 'ਚ, ਤਿੰਨ ਸੀਟਾਂ ਇੱਥੇ।
ਜੀ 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 ਜੀ।
ਇਹ ਸੋਫਾ ਦੇਖੋ ਮੇਰਾ, ਅੱਠ ਸੀਟਾਂ ਵਾਲਾ ਸੋਫਾ, ਕਿੰਨਾ ਵੱਡਾ ਸੈੱਟ ਹੈ। ਪੂਰੇ ਡਰਾਇੰਗ ਰੂਮ 'ਚ, ਵੱਡੇ ਡਰਾਇੰਗ ਰੂਮ 'ਚ ਲੱਗੂਗਾ ਇਹ ਸੈੱਟ। ਦੋ ਟੇਬਲ, ਦੋ ਸਾਈਡ ਟੇਬਲ, ਅੱਠ ਸੀਟਰ ਸੋਫਾ। ਸੋਫੇ ਦਾ ਰੇਟ ਹੁੰਦਾ ਸੀ ਅਠਾਹਠ ਹਜ਼ਾਰ ਰੁਪਏ, ਹੁਣ ਸੋਫੇ ਦਾ ਰੇਟ ਹੈਗਾ ਅੜਤਾਲੀ ਹਜ਼ਾਰ ਰੁਪਏ, ਅਠਤਾਲੀ ਹਜ਼ਾਰ।
ਤੇ ਕਿੰਨੇ ਦਿਨ ਤੱਕ ਤੁਸੀਂ ਇਹ ਸੋਫੇ ਕਰਾ ਸਕਦੇ ਨੇ ਜੀ?
ਇਹ ਅਠਾਈ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਤੱਕ ਓਨਲੀ ਨਿਊ ਈਅਰ ਤੇ ਸੇਲ ਹੈ ਇਹ, ਨਿਊ ਈਅਰ ਤੇ।
ਉਸ ਤੋਂ ਬਾਅਦ ਸੇਲ ਬੰਦ।
ਉਦੋਂ ਬਾਅਦ ਸੇਲ ਬੰਦ। ਸੇਲ ਬੰਦ ਕੀ, ਸੋਫੇ ਵਿਕ ਜਾਣਗੇ ਮੇਰੇ। ਇੰਨਾ ਸਸਤਾ ਸੋਫਾ, ਮੇਰੇ ਕੋਲ ਕਸਟਮਰ ਆ ਕੇ ਮੁੜ ਗਏ ਰੇਟ ਲਾ ਲਾ ਕੇ। ਕਿਸੇ ਨੂੰ ਅੱਜ ਤੱਕ ਸੋਫੇ ਨਹੀਂ ਦਿੱਤੇ ਮੈंने ਇੰਨੇ ਸਸਤੇ।
ਜੀ ਜੀ ਜੀ। ਤੇ ਇਸ ਵਾਰ ਕਿਉਂ?
ਇਹ ਇਸ ਵਾਰ ਕਿਉਂ? ਕਿਉਂਕਿ ਦੇਖੋ, ਜਿਹੜੇ ਡਿਜ਼ਾਈਨ ਨੇ ਦੋ ਦੋ ਮਹੀਨੇ ਪੁਰਾਣੇ ਹੋ ਗਏ।
ਜੀ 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 ਚਲੋ।
ਜ਼ਿਆਦਾ ਡਿਜ਼- ਪੁਰਾਣੇ ਡਿਜ਼ਾਈਨ ਨਹੀਂ ਹੈਗੇ, ਦੋ ਮਹੀਨੇ ਪੁਰਾਣੇ ਡਿਜ਼ਾਈਨ ਨੇ। ਮੈਂ ਜਿਹੜਾ ਡਿਜ਼ਾਈਨ ਚਲਾਉਣਾ, ਦੋ ਮਹੀਨੇ ਬਾਅਦ ਸੇਲ ਕੱਢ ਕੇ ਉਹਨੂੰ ਸੇਲ ਕਰਕੇ ਕੱਢ ਦੇਣਾ ਉਹਨਾਂ। ਹੁਣ ਨਿਊ ਈਅਰ ਤੇ ਜਿਹੜੇ ਸੇਲ ਲਾਈ ਹੈ ਮੈਨੇ, ਇਹ ਮ- ਅੱਜ ਤੱਕ ਮੈਨੇ ਚਾਵਲਾ ਜੀ, ਅੱਜ ਤੱਕ ਇੰਨਾ ਡਿਸਕਾਊਂਟ ਨਹੀਂ ਕਦੇ ਦਿੱਤਾ ਸੋਫੇ ਤੇ।
ਕਿਆ ਬਾਤ ਹੈ ਯਾਰ, ਕਮਾਲ ਕਰਤੀ।
ਛੱਤੀ ਹਜ਼ਾਰ ਰੁਪਏ ਦਾ ਮੈंने ਅੱਜ ਤੱਕ ਸੋਫਾ ਨਹੀਂ ਵੇਚਿਆ, ਛੱਤੀ ਹਜ਼ਾਰ ਰੁਪਏ ਦਾ।
ਨਹੀਂ ਨਹੀਂ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ। ਨਹੀਂ, ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਏ ਦੇ ਸੋਫੇ ਆਉਂਦੇ ਨੇ ਕੋਈ ਬਾਲੇ।
ਡਿਜ਼ਾਈਨ ਦੇਖੋ, ਡਿਜ਼ਾਈਨ ਡਿਜ਼ਾਈਨ ਦਿਖਾਓ, ਡਿਜ਼ਾਈਨ ਦੇਖੋ, ਕਿਆ ਬਾਤ। ਪੂਰੇ ਦਸ ਸੈੱਟ ਨੇ ਜੀ ਛੱਤੀ ਛੱਤੀ ਹਜ਼ਾਰ ਵਾਲੇ। ਦੇਖਿਓ ਕਿੰਨਾ ਪੁਰਾ- ਪਿਆਰਾ ਸੋਫਾ ਹੈ। ਵਨ ਪੀਸ ਚ ਸੋਫਾ ਹੈ, ਵਨ ਪੀਸ ਚ।
ਬਿਲਕੁਲ ਬਿਲਕੁਲ ਬਿਲਕੁਲ। ਵਾਹ ਜੀ ਵਾਹ ਵਾਹ,
ਇਹ ਕਦੇ ਇਹ ਇਹ ਚ ਜੋੜ ਨਹੀਂ ਹੈਗਾ। ਕਲਰ ਦੇਖੋ, ਕਲਰ ਇਹਦਾ ਕਿੰਨਾ ਪਿਆਰਾ ਕਲਰ ਹੈ, ਡਿਜ਼ਾਈਨ ਇਹਦੀ ਸੌਫਟਨੈਸ ਦੇਖ ਕੇ ਬੈਠੇ ਹੋ ਇੱਕ ਵਾਰੀ, ਦੇਖੋ, ਮਹਾਰਾਜਾ ਦੀ ਫੀਲਿੰਗ ਆਊਗੀ ਇਹ ਤੇ ਬੈਠ ਕੇ ਸੋਫੇ ਤੇ।
ਕਿਆ ਬਾਤ ਹੈ। ਨਹੀਂ, ਬਿਲਕੁਲ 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 ਬਿਲਕੁਲ। ਕਿਆ ਬਾਤ ਹੈ ਯਾਰ, ਯਾਰ ਨਜ਼ਾਰਾ ਹੀ ਆ ਗਿਆ। ਕਿਆ ਬਾਤ ਹੈ ਜੀ, ਬਹੁਤ ਬਹੁਤ ਵਧਾਈਆਂ।
ਇਹ ਸੋਫਾ
ਅਲਕਿਆ Furniture ਜੀ, ਬਹੁਤ ਵਧੀਆ ਤੁਹਾਡੇ ਕੋਲ Furniture ਹੈ ਜੀ।
ਪਚਵੰਜਾ ਹਜ਼ਾਰ ਰੁਪਏ ਦਾ ਰੇਟ ਹੁੰਦਾ ਸੀ, ਹੁਣ ਚੁਤਾਲੀ ਹਜ਼ਾਰ ਦਾ। ਇਹ ਵੀ ਮੈਨੂੰ ਐ ਹੋ ਗਿਆ ਕਿ ਚੱਲ ਮੈਂ ਯਾਰ ਇਹ- ਇਹਨੂੰ ਡਿਜ਼ਾਈਨ ਨੂੰ ਲਾਂਚ ਕੀਤੇ ਨੂੰ ਚਾਲੀ ਦਿਨ ਹੀ ਹੋਏ ਨੇ, ਬਟ ਮੈਨੂੰ ਐ ਹੋ ਗਿਆ ਕਿ ਯਾਰ ਮੈਂ ਡਿਜ਼ਾਈਨ ਕੱਢਦਾ, ਕੋਈ ਹੋਰ ਨਵਾਂ ਡਿਜ਼ਾਈਨ ਪਾ ਦਾਂਗੇ।
ਜੀ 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 ਜੀ
ਹੋਰ ਤੁਹਾਨੂੰ ਦਿਖਾਨਾ ਇੱਕ ਸੋਫਾ, ਬਹੁਤ ਪਿਆਰਾ ਸੋਫਾ ਹੈ ਮੇਰਾ, ਬੂਸਟਰ ਸੋਫਾ ਬੂਸਟਰ। ਇੱਕ ਤੁਹਾਨੂੰ ਮੈਂ ਗ੍ਰੇ ਸੋਫਾ ਦਿਖਾਇਆ ਸੀ ਉੱਥੇ, ਉਹ ਗ੍ਰੇ ਸੋਫਾ ਦਿਖਾਈਓ, ਦੂਰੋਂ ਦਿਖਾਈਓ ਇੱਕ ਵਾਰੀ। ਉਹ ਗ੍ਰੇ ਸੋਫਾ ਪਿਆ ਪਿੱਛੇ ਦਿਖਾਇਆ ਸੀ, ਮੇਰਾ ਬੂਸਟਰ ਸੋਫਾ ਹੈ ਉਹ ਬੂਸਟਰ, ਤੇ ਉਵੇਂ ਹੀ ਇਹ ਬੂਸਟਰ ਸੋਫਾ ਹੈ। ਇੱਕ ਆਹ ਸੋਫਾ ਬੂਸਟਰ ਹੈ ਮੇਰਾ, ਸਿਕਸ ਸੀਟਰ ਸੋਫਾ, ਨਾਲ ਟੂ ਪਫੀ, ਦੋ ਜਣੇ ਇਹ 'ਤੇ ਬੈਠ ਸਕਦੇ ਆ, ਨਾਲ ਟੇਬਲ, ਨਾਲ ਗਲਾਸ। ਇਕਵੰਜਾ ਹਜ਼ਾਰ ਰੁਪਏ ਰੇਟ ਹੁੰਦਾ ਸੀ, ਹੁਣ ਛੱਤੀ ਹਜ਼ਾਰ ਰੁਪਏ ਦਾ, ਛੱਤੀ ਹਜ਼ਾਰ ਰੁਪਏ ਦਾ ਸੋਫਾ। ਦਿਖਾਈਓ ਦੁਬਾਰਾ ਤੋਂ, ਇਹਦੀ ਬਾਜੂ ਦਿਖਾਓ ਕਿੰਨੀ ਪਿਆਰੀ ਹੈ, ਕਿੰਨਾ ਪਿਆਰਾ ਸੋਫਾ, ਕਿੰਨਾ ਪਿਆਰਾ ਸੋਫਾ।
ਜੀ ਜੀ ਜੀ।
ਇਹ ਜਿਹੜੇ ਤੁਹਾਨੂੰ ਮੈਂ ਡਿਜ਼ਾਈਨ ਦਿਖਾਏ ਨੇ, ਇਹ ਸਾਰੇ ਡਿਸਕਾਊਂਟਡ ਸੋਫੇ ਡਿਜ਼ਾਈਨ ਨੇ। ਬਾਕੀ ਹੋਰ ਵੈਸੇ ਤੁਹਾਨੂੰ Furniture ਦੀ ਨਿਗਾਹ ਮਰਵਾ ਦੇਣਾ, ਆਪਣੇ ਕੋਲ ਟੋਟਲੀ ਲਗਜ਼ਰੀ Furniture ਹੁੰਦਾ।
ਜਿੰਨੇ ਵੀ ਤੁਸੀਂ ਮੇਰੇ ਸੋਫੇ ਦੇਖੇ ਨੇ, ਸਾਰੇ ਲਗਜ਼ਰੀ ਸੋਫੇ ਨੇਗੇ। ਬਾਕੀ ਆਪਣੇ ਕੋਲ ਵੈਡਿੰਗ ਸੈੱਟ ਵੀ ਹੈਗੇ ਨੇ।
ਜੀ।
ਵੈਡਿੰਗ ਸੈੱਟ 'ਚ ਕੀ ਹੁੰਦਾ, ਜਿਵੇਂ ਅੜਤਾਲੀ ਹਜ਼ਾਰ ਰੁਪਏ ਦਾ ਕੰਬੋ ਹੁੰਦਾ, ਇੱਕੋ 'ਚ ਬੈੱਡ ਹੁੰਦਾ, ਇੱਕੋ 'ਚ ਸੋਫੇ ਹੁੰਦੇ ਨੇ, ਅਲਮਾਰੀ ਹੁੰਦੀ ਹੈ, ਪ੍ਰੈਸ ਟੇਬਲ ਹੁੰਦਾ। ਅੜਤਾਲੀ ਹਜ਼ਾਰ ਰੁਪਏ ਦਾ ਆਪਣੇ ਕੋਲ ਉੱਪਰ ਹੈ ਉਹ ਵੈਡਿੰਗ ਸੈੱਟ, ਉਹ ਆਪਾਂ ਇਹ ਵੀਡੀਓ 'ਚ ਨਹੀਂ ਦਿਖਾਵਾਂਗੇ।
ਜੀ ਜੀ
ਇਹ ਸਾਰੇ ਡਾਈਨਿੰਗ ਟੇਬਲ ਨੇਗੇ। ਦੇਖੋ, ਰੂਮ ਚੇਅਰ ਦੇਖੋ, cafe chair, room chair, coffee chair. ਕਹੂੰਗਾ ਕਸਟਮਰ ਨੂੰ ਕਿ ਜਿੰਨੇ ਸੋਫੇ ਤੁਸੀਂ ਦੇਖ ਰਹੇ ਹੋ ਇਸ ਟਾਈਮ, ਆਪਣੇ ਜਿਹੜੇ ਮੈंने ਸੇਲ ਵਾਲੇ ਸੋਫੇ ਦਿਖਾਏ ਨੇ, ਜਲਦੀ ਜਲਦੀ ਅਠਾਈ ਤਰੀਕ ਤੋਂ ਲੈ ਕੇ ਸੱਤ ਤਰੀਕ ਦੇ ਵਿੱਚ ਵਿੱਚ ਬੁੱਕ ਕਰਵਾ ਦਿਓ।
ਜੀ।
ਬਸ ਆਨਲਾਈਨ ਵੀ ਆਪਾਂ ਡਿਲੀਵਰੀ ਕਰਾਂਗੇ।
ਤਾਂ
ਡਿਲੀਵਰੀ ਚਾਰਜਿਸ ਪਲੀਜ਼ ਨੋਟ ਕਰ ਲਓ, ਐਕਸਟਰਾ ਆਉਣਗੇ। ਡਿਲੀਵਰੀ ਚਾਰਜਿਸ ਇੰਕਲੂਡ ਨਹੀਂ ਹੈਗੇ, ਡਿਲੀਵਰੀ ਚਾਰਜਿਸ ਐਕਸਟਰਾ ਨੇ।
ਜੀ, ਤਾਂ ਤੁਸੀਂ ਅਗਰ ਸੋਫੇ ਆਪਣੇ ਘਰ ਲਗਜ਼ਰੀ ਸੋਫੇ ਅਗਰ ਮੰਗਵਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਸਿਰਫ ਸੱਤ ਜਨਵਰੀ ਤੱਕ ਦਾ ਜਿਹੜਾ ਟਾਈਮ ਹੈ। ਡਿਸਪਲੇ ਦੇ ਦਿੱਤੇ ਹੋਏ ਕੰਟੈਕਟ ਨੰਬਰ ਦੇ ਉੱਤੇ ਜਲਦੀ ਜਲਦੀ ਇਹਨਾਂ ਕੋਲੋਂ ਸੋਫੇ ਬੁੱਕ ਕਰਵਾ ਕੇ ਆਪਣੇ ਕੋਲ ਘਰ ਦੇ ਵਿੱਚ ਖੂਬਸੂਰਤ ਜਿਹੜਾ ਸੋਫਾ ਮੰਗਵਾਓ।
ਇਹ ਦੇਖੋ, ਮੇਰੀ ਇੰਸਟਾ ਆਈਡੀ ਹੈ ਅਲੱਕਿਆ Furniture ਦੇ ਨਾਂ 'ਤੇ, ਤੁਸੀਂ ਇਹਨੂੰ ਫੋਲੋ ਕਰੋ। ਬਾਕੀ ਇਹ 'ਤੇ ਤੁਹਾਨੂੰ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜਿਹੜੇ ਮੈਂ ਡਿਸਕਾਊਂਟ 'ਤੇ ਲਾਏ ਹੋਏ ਨੇ। ਮੈਂ ਇੱਕ ਵੀਡੀਓ ਇਹ 'ਤੇ ਵੀ ਪਾਈ ਹੋਈ ਹੈ ਅਤੇ ਹੁਣ ਪਾਊਂਗਾ, ਮਤਲਬ ਹੁਣ ਸ਼ੇਅਰ ਕਰਨੀ ਹੈ ਮੈंने। ਬਾਕੀ ਮੇਰਾ ਕੰਟੈਕਟ ਹੈਗਾ nine eight five eight five zero one five two six, ਬਾਕੀ ਤੁਹਾਡੇ ਕੋਲ ਸਕਰੀਨ 'ਤੇ ਵੀ ਆ ਗਿਆ ਹੋਊਗਾ।
ਜੀ ਜੀ, ਤਾਂ ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਤੱਕ। ਤਾਂ ਤੁਸੀਂ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸੱਤ ਜਨਵਰੀ ਤੋਂ ਪਹਿਲਾਂ ਪਹਿਲਾਂ ਇਸ ਮੌਕੇ ਦਾ ਜਿਹੜਾ ਲਾਭ ਉਠਾਓ, ਤਾਂ ਜੋ ਤੁਹਾਡੇ ਘਰ ਵੀ ਤੁਸੀਂ ਲਗਜ਼ਰੀ ਲਾਈਫ, ਲਗਜ਼ਰੀ ਜ਼ਿੰਦਗੀ ਦੇ ਅਗਰ ਸੁਪਨੇ ਤੁਸੀਂ ਦੇਖੇ ਨੇ ਤਾਂ ਲਗਜ਼ਰੀ ਸੋਫੇ ਘਰ ਮੰਗਵਾ ਕੇ, ਤਾਂ ਉਹਨਾਂ ਤੇ ਬੈਠ ਕੇ, ਕੰਫਰਟੇਬਲ ਬੈਠ ਕੇ, ਤਾਂ ਤੁਸੀਂ ਉਹ ਚੀਜ਼ ਦੇ ਸੁਪਨੇ ਆਪਣੇ ਪੂਰੇ ਕਰ ਸਕਦੇ ਹੋ।